The Daily India News.
Ghalib ਸਾਹਿਬ, ਵਿਸਾਖੀ ਆ ਗਈ, ਖਾਲਸਾ ਸਾਜਨਾ ਦਿਵਸ ਆ ਗਿਆ। ਹੁਣ ਇਹ ਜੋ ਕਿਸਾਨਾਂ ਨਾਲ ਹੋਇਆ ਭਲੀ ਭਾਂਤੀ ਜਾਣਦੇ ਆ, ਕਾਨੂੰਨ ਦੇ ਛਿੱਕੇ ਟੰਗੇ ਗਏ, ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ। ਕੀ ਕਹਿਣਾ ਚਾਹੁੰਦੇ ਹੋ?
ਮੈਂ ਚਰਨਜੀਤ ਸਿੰਘ ਗਾਲਿਬ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਸੂਬਾ ਜਨਰਲ ਸਕੱਤਰ ਪੰਜਾਬ। ਮੈਂ ਤਾਂ ਸਾਰੀ ਸੰਗਤ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦਾ ਵੀ ਜਿੱਦਾਂ ਵਿਸਾਖੀ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਸਾਰੀਆਂ ਜਾਤਾਂ ਪਾਤਾਂ, ਸਾਰੇ ਧਰਮਾਂ, ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਇੱਕ ਖਾਲਸਾ ਸਾਜਿਆ ਸੀਗਾ, ਉਹੋ ਹੀ ਮੈਂ ਸੰਦੇਸ਼ ਦੇਣਾ ਵੀ ਵਿਸਾਖੀ ਉਸੇ ਸੰਦੇਸ਼ ਨੂੰ ਲੈ ਕੇ, ਗੁਰੂ ਗੋਬਿੰਦ ਸਿੰਘ ਦੇ ਉਸ ਸੰਦੇਸ਼ ਨੂੰ ਲੈ ਕੇ ਅੱਜ ਵੀ ਸਾਰੇ ਭਰਾ ਇੱਕ ਪਲੇਟਫਾਰਮ ਤੇ ਆ ਜਾਓ। ਜਿਹੜੀਆਂ ਸਰਕਾਰਾਂ ਸਾਡੇ ਖਿਲਾਫ ਮਾੜੇ ਜਿਹੜੇ ਨੈਗੇਟਿਵ ਜਿਹੜੇ ਪੁਆਇੰਟ ਸਾਡੇ ਵਾਸਤੇ ਸਿਰਜ ਰਹੀਆਂ, ਇਹਨਾਂ ਨੂੰ ਮੂੰਹ ਦੀ ਖਾਣੀ ਪਏ, ਇਹਨਾਂ ਨੂੰ ਮੂੰਹ ਦੇ ਮੋੜ ਜਵਾਬ ਦੇਣ ਵਾਸਤੇ, ਇਹਨਾਂ ਨੂੰ ਮੋੜਨ ਵਾਸਤੇ ਤਕੜੇ ਹੋ ਕੇ ਅੱਜ ਸਾਨੂੰ ਇਕੱਠੇ ਹੋਣ ਦੀ ਲੋੜ ਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਸੇਧ ਲੈ ਕੇ ਅੱਜ ਵੀ ਸਾਰੀਆਂ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਤੇ ਇਕੱਠੇ ਹੋ ਜਾਈਏ। ਇਕੱਠੇ ਹੋ ਕੇ ਤੇ ਜੋ ਵੀ ਇਹ ਸਰਕਾਰਾਂ ਦੇ ਖਿਲਾਫ ਤਕੜੀ ਲੜਾਈ ਵਿੱਢ ਸਕੀਏ, ਲੜ ਸਕੀਏ ਤੇ ਆਪਣਾ ਆਉਣ ਵਾਲੇ ਟਾਈਮ ਤੇ ਸਾਥ ਦੇ ਸਕੀਏ।
ਗਾਲਿਬ ਸਾਹਿਬ, ਮਾੜੀ ਚਰਨਜੀਤ ਸਿੰਘ ਗਾਲਿਬ ਸਾਹਿਬ, ਇੱਕ ਮੈਨੂੰ ਗੱਲ ਦੱਸਿਓ, ਇਸ ਚੀਜ਼ ਨੂੰ ਲੋਕਾਂ ਨੇ ਸੋਸ਼ਲ ਮੀਡੀਆ ਤੇ ਚੱਲੀ ਕਿ ਜੀ ਕਿਸਾਨਾਂ ਦੀ ਪਿੱਠ ਤੇ ਛੁਰਾ। ਇੱਕ ਪਾਸੇ ਆਪਾਂ ਮੀਟਿੰਗ ਲਈ ਬੁਲਾਇਆ, ਦੂਜੇ ਪਾਸੇ ਤੁਹਾਡੇ ਤੰਬੂ ਸ਼ੰਬੂ ਪਾੜ ਛੱਡੇ, ਜੋ ਟਰਾਲੀਆਂ, ਮਤਲਬ ਉਹ ਇੱਕ ਆਮ ਆਦਮੀ ਪਾਰਟੀ ਨੂੰ ਇੱਕ ਨਵਾਂ ਨਾਮ ਵੀ ਮਿਲਿਆ, ਠੀਕ ਆ, ਉਹ ਵੀ ਤੁਸੀਂ ਬਾਖੂਬੀ ਜਾਣਦੇ ਹੋ। ਇਸ ਚੀਜ਼ ਨੂੰ ਕਿੱਦਾਂ ਵੇਖਦੇ ਹੋ?
ਮੈਂ ਤਾਂ ਇਹੀ ਤਦੇ ਤੇ ਕਹਿੰਦਾ ਵੀ ਇਹਨਾਂ ਸਰਕਾਰਾਂ ਦੇ ਹਮੇਸ਼ਾ ਕੋਈ ਵੀ ਹੈ ਜਿਹੜਾ ਸੱਤਾਧਾਰੀ ਬੰਦਾ, ਹਮੇਸ਼ਾ ਪਿੱਠਾਂ 'ਚ ਛੁਰੇ ਮਾਰਦੇ ਆਏ ਆ। ਅਬਦਾਲੀ ਤੋਂ ਲੈ ਕੇ ਹੁਣ ਤੱਕ ਪਿੱਠਾਂ 'ਚ ਛੁਰੇ ਵੱਜਦੇ ਆਏ ਆ। ਪਰ ਫਿਰ ਵੀ ਮੈਂ ਸਾਰੀ ਸੰਗਤ ਨੂੰ, ਸਾਰੀ ਆਪਣੇ ਪੰਜਾਬ ਵਾਸੀਆਂ ਨੂੰ ਜਾਂ ਹਿੰਦੁਸਤਾਨ ਵਾਸੀਆਂ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਇੱਕ ਝੰਡੇ ਥੱਲੇ ਹੋ ਕੇ ਤੇ ਸਰਕਾਰਾਂ ਨਾਲ ਤਗੜੀ ਲੜਾਈ ਲੜ ਸਕੀਏ, ਜਿਹੜੇ ਆਪਣਾ ਆਉਣ ਵਾਲੇ ਬੱਚਿਆਂ ਦਾ ਕਿਸਾਨੀ ਤੇ ਜਵਾਨੀ ਦਾ ਭਵਿੱਖ ਬਚਾ ਸਕੀਏ। ਉਹ ਆਪਾਂ ਤਾਂ ਹੀ ਬਚਾ ਸਕਦੇ ਹਾਂ ਜੇ ਇੱਕ ਜਿਹੜੀ ਉਹ ਚੰਗੀ ਵਿਸਾਖੀ ਆਪਣੇ ਵਾਸਤੇ ਹੋਊਗੀ, ਜਿਹੜਾ ਆਪਾਂ ਆਪਣਾ ਜਿਹੜਾ ਭਵਿੱਖ ਬਚਾ ਸਕੀਏ, ਜੋ ਨੌਜਵਾਨ ਤੇ ਕਿਸਾਨ ਦਾ ਜਿਹੜਾ ਭਵਿੱਖ ਆ ਬਚੇ।
ਤੇ ਗੱਲ ਦੀ ਮਹੱਤਵ ਆ, ਉਹ ਬਿਆਨ ਦਾ ਮਤਲਬ ਬੜਾ ਮਹੱਤਵਪੂਰਨ ਆ। ਬਿਆਨ ਇਹ ਆ ਕਿ ਅਸੀਂ ਹੁਣ ਤੁਹਾਡੀਆਂ ਟਰਾਲੀਆਂ ਲੱਭਦੇ ਫਿਰੀਏ, ਟਰਾਲੀ ਦਾ ਰੇਟ 2.5 ਤੋਂ 3 ਲੱਖ ਰੁਪਈਆ ਰੇਟ ਆ। ਇਸ ਬਿਆਨ ਨੂੰ ਕਿਵੇਂ ਵੇਖਦੇ ਹੋ?
ਮੈਂ ਤਾਂ ਕਹਿਣਾ ਚਾਹੁੰਦਾ ਜੀ, ਇੱਕ ਮੋਬਾਈਲ ਦੇ ਟਾਂਕੇ ਲਾਉਣ ਵਾਲੇ ਨੂੰ ਕੀ ਪਤਾ ਟਰਾਲੀਆਂ ਦਾ ਕੀ ਮਹੱਤਵ ਆ, ਟਰਾਲੀ ਕੀ ਚੀਜ਼ ਆ, ਕਿੰਨੇ ਦੀ ਟਰਾਲੀ ਬਣਦੀ ਆ। ਉਹਨੂੰ ਤਾਂ ਇੱਕ 100 150 ਰੁਪਏ ਦਾ ਮਤਲਬ ਹੁੰਦਾ ਵੀ ਮੈਂ ਟੈਂਕੇ ਲਿਆ, 200 ਲੈ ਲਿਆ, 300 ਲੈ ਲਿਆ। ਮੈਂ ਇਹ ਕਹਿਣਾ ਚਾਹੁੰਦਾ, ਟਰਾਲੀਆਂ ਟਰਾਲੀ ਜੱਟ ਤੇ ਜੱਟ ਦੀ ਸਭ ਤੋਂ ਜ਼ਰੂਰੀ ਜਿਹੜਾ ਸੰਦ ਆ, ਟਰਾਲੀ ਆ।
ਜੀ ਬਿਲਕੁਲ।
ਇੱਕ ਪਿੰਡ ਦੇ ਵਿੱਚ ਜੇ 100 ਟਰੈਕਟਰਾਂ ਦਾ 40 ਟਰਾਲੀਆਂ ਹੀ ਹੁੰਦੀਆਂ, ਉਹ ਸਾਰੇ ਪਿੰਡ ਦੀ ਜਿਣਸ ਵੀ ਢੋਂਦੀਆਂ। ਜੇ ਸਾਨੂੰ ਕਿਤੇ ਜਾਣਾ ਆਉਣਾ ਪੈਂਦਾ, ਜੇ ਕਿਤੇ ਵਿਆਹ ਸ਼ਾਦੀ ਜਾਂ ਉਰਾਂ ਪਰਾਂ ਕੇ ਇਕੱਠ ਤੇ ਜਾਣਾ ਪੈਂਦਾ, ਤਾਂ ਵੀ ਉਹ ਸਾਡੇ ਟਰਾਲੀ ਕੰਮ ਆਉਂਦੀ ਆ। ਤੇ ਸਾਰੇ ਪਿੰਡ ਦੀ ਜਿਣਸ ਵੀ ਉਹ 40 ਟਰਾਲੀਆਂ ਹੀ ਢੋਂਦੀਆਂ। ਟਰਾਲੀ ਜੱਟ ਜ਼ਿਮੀਂਦਾਰ ਦਾ ਸਭ ਤੋਂ ਅਹਿਮ ਸੰਦ ਆ, ਸਭ ਤੋਂ ਵਧੀਆ ਜਿਹੜਾ ਘਰੇਲੂ ਸਾਡੇ ਹਰ ਵਕਤ ਕੰਮ ਆਉਣ ਵਾਲਾ ਸੰਦ ਆ। ਜੇ ਕਿਸੇ ਮੇਲੇ ਮੱਸਿਆ ਵੀ ਜਾਣਾ ਤਾਂ ਵੀ ਸਾਨੂੰ ਟਰਾਲੀ ਦੀ ਲੋੜ ਪੈਂਦੀ ਆ। ਪਰ ਮੋਬਾਈਲਾਂ ਨੂੰ ਟਾਂਕੇ ਲਾਉਣ ਵਾਲਿਆਂ ਨੂੰ ਇਹਨਾਂ ਚੀਜ਼ਾਂ ਦਾ ਕੀ ਸਾਰ ਆ ਵੀ ਟਰਾਲੀ ਕੀ ਚੀਜ਼ ਆ। ਪਰ ਇਹ ਤਾਂ ਸਰਕਾਰ ਆ ਵੀ ਟਰਾਲੀ ਚੋਰਾਂ ਦੀ ਸਰਕਾਰ ਆ, ਇਹ ਸਾਡੇ ਵਾਸਤੇ ਕੀ ਇਹ ਸਾਨੂੰ ਲੱਭ ਕੇ ਦੇਣਗੇ? ਸਾਨੂੰ ਜਾਂਚ ਆ, ਅਸੀਂ ਆਪਣੀ ਹਿੱਕ ਦੇ ਜ਼ੋਰ ਨਾਲ ਸਰਕਾਰ ਦੇ ਕੋਲੋਂ ਟਰਾਲੀਆਂ ਵੀ ਲੱਭ ਲਾਂਗੇ, ਇੱਕ ਇੱਕ ਚੀਜ਼ ਲੱਭ ਲਾਂਗੇ। ਇਹਨਾਂ ਪਿੰਡਾਂ 'ਚ ਹੀ ਆਉਣਾ, ਕਿੱਥੇ ਜਾਣਾ ਇਹਨਾਂ? ਸਾਰੀਆਂ ਚੀਜ਼ਾਂ ਲੱਭ ਕੇ ਛੱਡਾਂਗੇ।
ਤੇ ਗਾਲਿਬ ਸਾਹਿਬ, ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਜਾਂਦਾ ਸੀਗਾ ਪਿਛਲੇ ਇਲੈਕਸ਼ਨ ਦੇ ਵਿੱਚ, ਪਿਛਲੇ ਵੀ ਹਰ ਇੱਕ, ਕਿ ਭਾਜੀ ਕੋਈ ਵੀ ਪਾਰਟੀ ਆਉਂਦੀ ਆ ਉਹਨੂੰ ਸਵਾਲ ਕਰੋ, ਠੀਕ ਹੈ ਜੀ, ਤੇ ਬੀਜੇਪੀ ਆਉਂਦੀ ਆ ਤੇ ਇਹਨੂੰ ਪਿੰਡਾਂ 'ਚ ਨਾ ਵੜਨ ਦਿਓ, ਵਿਰੋਧ ਕਰੋ। ਪਰ ਹੁਣ ਤੁਸੀਂ ਆ ਹੁਣ ਦੇ ਦੌਰ 'ਚ ਹੀ ਕਈ ਪਿੰਡਾਂ ਦੇ ਵਿੱਚ ਹੁਣੇ ਹੀ ਆਮ ਆਦਮੀ ਪਾਰਟੀ ਦਾ ਆਉਣਾ ਬੰਦ ਕਰ ਦਿੱਤਾ ਗਿਆ।
ਮੈਂ ਤਾਂ ਮੇਰੀ ਬੇਨਤੀ ਸੁਣੋ ਜੀ, ਹੈ ਤਾਂ ਸਾਰੀਆਂ ਪਾਰਟੀਆਂ ਵਿਰੋਧ ਦੇ ਲਾਇਕ ਆ। ਮੈਂ ਤਾਂ ਨਾ ਇਹਨਾਂ ਸਾਰੇ ਸਿਆਸੀ ਪਾਰਟੀਆਂ ਨੂੰ ਛੱਡ ਕੇ ਕਿਸਾਨੀ ਦੇ ਕਿਸੇ ਝੰਡੇ ਥੱਲੇ ਵੀ ਹੋ ਜਾਓ।
ਅੱਛਾ ਜੀ।
ਜੇ ਆਉਣ ਵਾਲਾ ਭਵਿੱਖ ਬਚਾਉਣਾ, ਜੇ ਬਚਣਾ, ਤੁਹਾਡੇ ਖਿਲਾਫ ਬੜੇ ਮਾੜੇ ਕਾਨੂੰਨ ਆ ਚੁੱਕੇ ਆ। ਘਰੇਲੂ ਵਸਤੂਆਂ ਪਾਣੀ ਆ ਸਾਡਾ, ਇਹਦੇ ਖਿਲਾਫ ਵੀ ਤੁਸੀਂ ਨਾ ਬੋਰ ਕਰਾ ਸਕਦੇ ਜੇ ਕਰਨਾ ਕੋ, ਇਹ ਕਾਨੂੰਨ ਤੁਹਾਡੇ ਤੇ ਆ। ਨਹਿਰੀ ਪਏ ਜਿਹੜੇ ਪਏ ਪੈਣੇ ਨਾ, ਤੁਹਾਨੂੰ ਇਹਨਾਂ ਦਾ ਪਾਣੀ ਮਿਲਦਾ। ਹੋ ਸਕਦਾ ਸਰਕਾਰ 2 ਰੁਪਏ ਲੀਟਰ, 4 ਰੁਪਏ ਲੀਟਰ ਦਵੇ, 5 ਰੁਪਏ, ਉਹ ਸਰਕਾਰ ਦਾ ਰੇਟ ਆ ਨਾ।
ਜੀ, ਮੀਟਰ ਲੱਗਣੇ ਨੇ।
ਜਦੋਂ ਕਾਨੂੰਨ ਆ ਮੀਟਰ ਲਾ ਕੇ ਆਉਣਾ। ਜਿਹਦੀ 1000 ਲੀਟਰ ਦੀ ਟੈਂਕੀ ਜੇ 5 ਰੁਪਏ ਲੀਟਰ ਵੀ ਸਰਕਾਰ ਨੇ ਲਾਤਾ ਤਾਂ 5000 ਦਾ ਰੋਜ਼ ਭਰਨੀ ਆ। ਇਹੀ ਗੱਲ।
ਤਰੀ ਨਾਲ ਐਮਐਲਏ ਨਾਲ ਤੇ ਉਹਦੇ ਘਰ ਦਾ ਘਿਰਾਓ ਕਰੋ, ਉਹਦੀ ਕੋਠੀ ਰੋਕੋ, ਉਹਦੇ ਦਫ਼ਤਰ ਦਾ ਘਿਰਾਓ ਕਰੋ, ਆਮ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਹੋ?
ਅਸੀਂ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਨਹੀਂ। ਸਾਨੂੰ ਜੇ ਤਕਲੀਫ ਥੱਲੇ ਵੀ ਹੋਵੇ ਤਾਂ ਅਸੀਂ ਤਾਂ ਵੀ ਡੀਸੀ ਦਾ ਗਲ ਫੜਦੇ ਜਾਂ ਐਸਐਸਪੀ ਦੇ ਜਾ ਕੇ ਦਫ਼ਤਰ ਘੇਰਦੇ ਜਾਂ ਡੀਸੀ ਨੂੰ ਘੇਰੀਦਾ।
ਠੀਕ ਹੈ ਜੀ।
ਅਸੀਂ ਤਾਂ ਥੱਲੇ ਵਾਲਿਆਂ ਨੂੰ ਘੇਰੀਦਾ ਨਹੀਂ। ਕਦੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਾ ਕਦੀ ਰਸਤੇ ਤੇ ਤੱਕ ਧਰਨਾ ਲੱਗਾ ਵੇਖਿਆ ਜੇ?
ਅੱਛਾ ਜੀ।
ਕਦੀ ਕਿਸੇ ਰਾਹ ਰੋਕਿਆ ਹੋਵੇ ਜਾਂ ਕਿਸੇ ਨੂੰ ਰਾਹਗੀਰ ਨੂੰ ਤਕਲੀਫ ਦਿੱਤੀ ਹੋਵੇ ਜਾਂ ਕਿਸੇ ਥਾਣੇ 'ਚ ਧਰਨਾ ਲਾਇਆ ਹੋਵੇ ਜਾਂ ਚੌਕੀ 'ਚ ਧਰਨਾ ਲਾਇਆ ਹੋਵੇ। ਅਸੀਂ ਤਾਂ ਐਸਡੀਐਮ ਦਫ਼ਤਰ ਵੀ ਧਰਨਾ ਨਹੀਂ ਲਾਉਂਦੇ। ਸਾਨੂੰ ਉੱਥੇ ਵੀ ਕੋਈ ਤਕਲੀਫ ਲੱਗੇ ਤੇ ਡੀਸੀ ਨੂੰ ਜਾ ਕੇ ਫੜੀਦਾ, ਡੀਸੀ ਦੇ ਦਫ਼ਤਰ ਧਰਨਾ ਲਾਈਦਾ।
ਠੀਕ ਹੈ।
ਜਾਂ ਐਸਐਸਪੀ ਦੇ ਲਾਈਦਾ।
ਚਲੋ, ਇੱਕ ਹੋਰ ਮਹੱਤਵਪੂਰਨ ਗੱਲ ਕਿ ਵੇਖੋ ਤੁਸੀਂ ਹੁਣੇ
ਮੈਂ ਤਾਂ ਦੂਜੀਆਂ ਜਥੇਬੰਦੀਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਜਿੱਥੇ ਦੁੱਖ ਆ, ਜਿੱਥੇ ਰਾਗ ਆ, ਉੱਥੋਂ ਫੜੋ ਜਾ ਕੇ। ਬਿਲਕੁਲ ਰਾਹਾਂ ਦੇ ਉੱਤੇ ਧਰਨਾ ਲਾ ਕੇ ਆਪਣੇ ਲੋਕਾਂ ਨੂੰ ਪਰੇਸ਼ਾਨ ਨਾ ਕਰਿਆ ਕਰੋ। ਜਿੱਥੇ ਦੁੱਖ ਦੀ ਰਾਗ ਆ ਨਾ, ਉਹ ਅਫਸਰ ਨੂੰ ਫੜੋ, ਥੱਲੇ ਵਾਲਿਆਂ ਨੂੰ ਛੱਡ ਦਿਓ। ਇਹ ਤਾਂ ਵਿਚਾਰੇ ਥੱਲੇ ਇੱਕ ਮਿੱਟੀ ਦੇ ਬਾਵੇ ਆ, ਜਿੱਧਰ ਨੂੰ ਉਹਨਾਂ ਨੂੰ ਤੋਰਨਗੇ ਉਧਰ ਨੂੰ ਤੁਰ ਪੈਣਾ ਇਹਨਾਂ।
ਤੇ ਚਲੋ ਗਾਲਿਬ ਸਾਹਿਬ, ਇੱਥੇ ਇੱਕ ਮਹੱਤਵਪੂਰਨ ਕੁਐਸਚਨ ਹੋਰ ਜ਼ਰੂਰ ਨਾਲ ਜੁੜਦਾ ਕਿ ਇਹ ਗੱਲ ਜਿਹੜੀ ਆ, ਹੁਣੇ ਤੁਸੀਂ ਪਾਣੀ ਦੀ ਗੱਲ ਕੀਤੀ, ਹੋਰ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਉਹ ਆਪਾਂ ਸਾਰੀਆਂ ਹੁਣ ਕਹਿੰਦੇ ਬਹੁਤ ਲੰਮਾ ਹੋ ਜਾਣਾ, ਹਨਾ? ਤੇ ਫਿਰ ਇਹ ਮਜ਼ਦੂਰ ਕਹਿੰਦੇ ਜੀ ਕਿਸਾਨਾਂ ਦੀਆਂ ਫਸਲਾਂ ਦਾ ਰੇਟ ਵਧੀ ਜਾਂਦਾ, ਇਹਨਾਂ ਨੂੰ ਬਿੱਲ ਮਾਫ ਹੋਏ ਪਏ ਆ ਫਲਾਣ, ਤੇ ਇਹਨਾਂ ਨੂੰ ਇੱਕ ਗੱਲ ਕਿਉਂ ਨਹੀਂ ਸਮਝ ਆਉਂਦੀ ਕਿ ਜਦੋਂ ਰੇਟ ਵਧਣੇ ਆ, ਕਿਸਾਨ ਤਾਂ ਵੀਰ ਕਣਕ ਖਾ ਲੂ।
ਭਾਈ, ਅਸੀਂ ਤੇ ਕਿਸਾਨਾਂ ਮਜ਼ਦੂਰਾਂ ਨੂੰ ਲੈ ਕੇ ਚੱਲਦੇ ਸੀ, ਤਾਂ ਉੱਥੇ ਵੀ ਮੰਗ ਕਿਸਾਨਾਂ ਮਜ਼ਦੂਰਾਂ ਦੀ ਨਾਲ ਰੱਖੀ ਵੀ ਇਹਨਾਂ ਦੀ 750 ਰੁਪਈਆ ਨਰੇਗਾ ਦੀ ਦਿਹਾੜੀ ਕਰੋ। ਸਰਕਾਰ ਨੂੰ ਕਿਹਾ ਸੀ ਇਹਨਾਂ ਨੂੰ 200 ਦਿਨ ਦਾ ਰੁਜ਼ਗਾਰ ਦਿਓ, ਅੱਗੇ 100 ਦਿਨ ਦਾ ਰੁਜ਼ਗਾਰ ਮਿਲਦਾ।
ਅੱਛਾ ਜੀ।
ਅਸੀਂ ਤਾਂ ਸਰਕਾਰ ਨੂੰ ਆਪਣੇ ਨਾਲ, ਇੱਕ ਮਜ਼ਦੂਰ ਵੀ ਸਾਡਾ ਇੱਕ ਪਾਰਟ ਆ।
ਜੀ।
ਸਾਡੀ ਜਥੇਬੰਦੀ ਕਿਸਾਨਾਂ ਮਜ਼ਦੂਰਾਂ ਦੀ ਆ।
ਜੀ।
ਅਸੀਂ ਸਾਰੇ ਥਾਂ ਤੇ ਹਰ ਇੱਕ ਦੀ, ਹਰ ਵਰਗ ਦੀ ਮੰਗ ਜਿਹੜੀ ਆ ਬਰਾਬਰ ਰੱਖਦੇ ਆ, ਬਰਾਬਰ ਰੱਖਾਂਗੇ ਤੇ ਬਚਾਂਗੇ। ਪਰ ਹੁਣ ਆਪਾਂ ਨੂੰ ਸਭ ਤੋਂ ਮੇਨ ਤੇ ਆ ਵੀ ਇਹਨਾਂ ਸਰਕਾਰਾਂ ਨੂੰ ਛੱਡ ਕੇ ਕਿਸਾਨੀ ਝੰਡੇ ਥੱਲੇ ਇਕੱਠੇ ਹੋਵਾਂਗੇ ਤੇ ਫੇਰ ਹੀ ਆਪਣਾ ਬਚਾਅ ਕਰ ਸਕਾਂਗੇ। ਨਹੀਂ ਤਾਂ ਆਉਣ ਵਾਲੇ ਟਾਈਮ ਤੇ ਇੰਨਾ ਭਵਿੱਖ ਮਾੜਾ, ਲੋਕਾਂ ਦੀ ਰੋਟੀ ਨੂੰ ਲਾਲੇ ਪੈ ਜਾਣੇ ਆ। ਨਹੀਂ ਤੇ ਕੁਝ ਹੈਗੀਆਂ, ਕੋਈ ਦੇਸ਼ ਹੈਗੇ ਜਿੱਥੇ ਮਿੱਟੀ ਦੀਆਂ ਰੋਟੀਆਂ ਪਕਾ ਕੇ ਖਾਂਦੇ, ਆਪਾਂ ਨੂੰ ਵੀ ਉਹ ਪਕਾ ਕੇ ਖਾਣੀਆਂ ਪੈਣਗੀਆਂ ਜੇ ਆਪਣਾ ਇਹ ਹਾਲਾਤ ਰਿਹਾ।
ਜੀ ਜੀ, ਸਾਊਥ ਅਫਰੀਕਾ। ਜੀ।
ਆਪਾਂ ਖੇਤੀ ਪ੍ਰਧਾਨ ਸੂਬੇ ਦੇ ਹੋਣ ਦੇ ਨਾਤੇ ਵੀ ਇੱਥੇ ਵੀ ਸਰਕਾਰ ਭੁੱਖਮਰੀ ਉਸ ਹਿਸਾਬ ਦੀ ਲੈ ਕੇ ਆਊਗੀ, ਜਿਹੜਾ ਜੋ ਹਾਲਾਤ ਬਣ ਚੁੱਕੇ ਆ। ਇਸ ਕਰਕੇ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ। ਸਰਕਾਰ ਕੋਈ ਨਹੀਂ ਜੇ ਚੰਗੀ, ਨਾ ਅਕਾਲੀ ਚੰਗੇ, ਨਾ ਕਾਂਗਰਸ ਚੰਗੇ, ਨਾ ਬੀਜੇਪੀ, ਨਾ ਜੇ ਆਪਾਂ ਦੂਜੇ ਆਖੀਏ ਆ ਝਾੜੂ ਵਾਲੇ, ਇਹਨਾਂ ਨੂੰ ਆਪਾਂ ਚੰਗੇ ਸਮਝ ਕੇ ਬਣਾਇਆ, ਇਹ ਸਭ ਤੋਂ ਗੰਦੇ ਨਿਕਲੇ। ਇਸ ਕਰਕੇ ਮੈਂ ਚਾਹੁੰਦਾ ਵੀ ਇਹਨਾਂ ਤੋਂ ਸਾਰਿਆਂ ਤੋਂ ਬਚ ਕੇ ਇੱਕ ਝੰਡੇ ਥੱਲੇ ਇਕੱਠੇ ਹੋ ਜਾਈਏ।
ਠੀਕ ਹੈ।
ਸੜਕਾਂ ਤੇ ਸਾਨੂੰ ਆਉਣਾ ਪੈਣਾ। ਅੱਜ ਨਾ ਆਵਾਂਗੇ, 10 ਸਾਲ ਬਾਅਦ ਚ ਆ ਜਾਵਾਂਗੇ, ਪਰ ਮੁੜ ਕੇ ਉਹ ਸਾਡੇ ਕੋਲ ਸੜਕਾਂ ਤੇ ਆਉਣ ਵਾਲਾ ਵਿਰਸਾ ਫਿਰ ਉਹਦਾ ਮੁੱਲ ਨਹੀਂ ਜੇ ਪੈਣਾ। ਅੱਜ ਹੋ ਜਾਓ ਇਕੱਠੇ ਜੇ ਬਚਣਾ ਜੇ।
ਆਉਣਾ ਪਊਗਾ। ਇਹ ਕਰਕੇ ਇੱਕ ਝੰਡੇ ਥੱਲੇ ਲੈ ਕੇ ਆਂਦਾ ਸੀਗਾ ਤੇ ਉਦਾਂ ਉਹਨਾਂ ਨੇ ਅੱਜ ਇੱਕ ਵਿਸਾਖੀ ਨੂੰ ਮਨਾਉਣ ਦਾ ਇੱਕ ਵੱਖਰਾ ਜਰੀਆ ਦਿੱਤਾ। ਔਰ ਐਂਡ ਤੇ ਉਹਨਾਂ ਨੇ ਇੱਕ ਗੱਲ ਜਦੋਂ ਪੁੱਛਿਆ ਉਹਨਾਂ ਵੀ ਭਾਜੀ ਲੋਕਾਂ ਨੂੰ ਕਿਉਂ ਪਰੇਸ਼ਾਨ ਕਰਦੇ ਹੋ, ਉਦੋਂ ਇਹਨਾਂ ਨੇ ਕਿਹਾ ਵੀ ਖਾਸ ਤੌਰ ਤੇ ਕਿ ਸਾਡੀ ਜਥੇਬੰਦੀ ਕਦੀ ਲੋਕਾਂ ਦਾ ਰਾਹ ਨਹੀਂ ਰੋਕਦੀ, ਕਦੀ ਕੋਈ ਥਾਣੇ ਕਚਹਿਰੀ ਜਿਹੀ ਧਰਨਾ ਨਹੀਂ ਲਾਉਂਦੇ। ਜੇ ਧਰਨਾ ਲਾਉਣਾ, ਜਿੱਥੋਂ ਰੋਕ ਹੈ, ਜਿੱਥੇ ਦੁੱਖ ਆ, ਉੱਥੇ ਜਾ ਕੇ ਉਹਨਾਂ ਨੂੰ ਪੁੱਛੋ। ਤੇ ਬਾਕੀ ਜਥੇਬੰਦੀ ਨੂੰ ਉਹਨਾਂ ਨੇ ਇਹੋ ਅਪੀਲ ਕੀਤੀ ਕਿ ਭਾਈ ਮੈਂ ਲੋਕਾਂ ਨੂੰ ਪਰੇਸ਼ਾਨ ਨਾ ਕਰਿਆ ਕਰੋ, ਜਿੱਥੇ ਤੁਹਾਡੀ ਗੱਲ ਸੁਣਨੀ ਹੈ, ਜਿੱਥੋਂ ਤੁਹਾਡਾ ਫੈਸਲਾ ਆਉਣਾ, ਉੱਥੋਂ ਤੱਕ ਪਹੁੰਚ ਕਰੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਔਰ ਐਂਡ ਦੇ ਵਿੱਚ ਉਹਨਾਂ ਇੱਕੋ ਗੱਲ ਕਹੀ ਕਿ ਭਾਜੀ ਜੋ ਸਰਕਾਰ ਕਾਨੂੰਨ ਲੈ ਕੇ ਆ ਰਹੀ ਆ, ਉਹ ਤੁਹਾਨੂੰ ਅੱਜ ਨਹੀਂ ਤੇ ਕੱਲ ਨੂੰ ਜਦੋਂ ਤੁਹਾਨੂੰ ਸਮਝ ਆਉਣੀ ਆ, ਉਦੋਂ ਵੇਲਾ ਤੁਹਾਡੇ ਹੱਥੋਂ ਖੁੰਝ ਜਾਣਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਗਾਲਿਬ ਸਾਹਿਬ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਆਪਣਾ ਕੀਮਤੀ ਸਮਾਂ ਦਿੱਤਾ। ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ, ਆਪਦੇ ਹਰਮਨ ਪਿਆਰੇ ਚੈਨਲ The Daily India News ਤੋਂ।
The Daily India News.